ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਕਣਸੂਹਾ ਖੁਰਦ, ਤਹਿਸੀਲ ਨਾਭਾ, ਜਿਲ੍ਹਾ ਪਟਿਆਲਾ ਵਿਖੇ, ਜਿੱਥੋਂ ਦੇ ਟਸਕਾਲੀ ਆਗੂ ਕਾਂਗਰਸ ਦੇ ਬਹੁਤ ਹੀ ਪੁਰਾਤਨ ਪਰਿਵਾਰ ਹੈ ਜਿਨ੍ਹਾਂ ਦਾ, ਉਹ ਸੰਮਤੀ ਮੈਂਬਰ ਦੀਆਂ ਇਲੈਕਸ਼ਨਾਂ 'ਚ ਖੜ੍ਹੇ ਸਨ, ਜਸਵਿੰਦਰ ਕੌਰ ਜੀ, ਧਰਮ ਪਤਨੀ ਦਲਵਰ ਸਿੰਘ ਜੀ। ਇਸ ਸੰਬੰਧ ਦੇ ਵਿੱਚ ਦਲਵਰ ਸਿੰਘ ਜੀ ਵੋਟਰਾਂ ਦੇ ਧੰਨਵਾਦ ਤੇ ਅਕਾਲ ਪੁਰਖ ਦਾ ਧੰਨਵਾਦ ਕਰਨਗੇ ਤੇ ਪਾਰਟੀ ਬਾਰੇ ਵੀ ਕਹਿਣਗੇ ਜੀ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਉਹ ਸੱਚੇ ਪਿਤਾ ਵਾਹਿਗੁਰੂ ਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਹ ਜਿੱਤ ਦੀ ਦਾਤ ਬਖਸ਼ੀ। ਉਸ ਤੋਂ ਬਾਅਦ ਮੇਰੀ ਕਾਂਗਰਸ ਪਾਰਟੀ, ਮੇਰੀ ਸੀਨੀਅਰ ਲੀਡਰਸ਼ਿਪ, ਸਾਡੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸਾਧੂ ਸਿੰਘ ਜੀ ਧਰਮਸੋਤ ਸਾਹਿਬ ਅਤੇ ਸਾਡੇ ਮਹੰਤ ਬਾਬਾ ਹਰਵਿੰਦਰ ਸਿੰਘ ਖਨੌੜਾ ਜੀ ਸਾਹਿਬ, ਜੋ ਕਿ ਸਾਡੇ ਬਹੁਤ ਹੀ ਸਤਿਕਾਰ ਦੇ, ਦੋਨੇ ਹਸਤੀਆਂ ਬਹੁਤ ਸਤਿਕਾਰ ਦੇ ਯੋਗ ਨੇ, ਜਿਨ੍ਹਾਂ ਨੇ ਸਾਡੇ 'ਤੇ, ਸਾਡੇ ਪਰਿਵਾਰ 'ਤੇ ਵਿਸ਼ਵਾਸ ਕਰਕੇ ਸਾਨੂੰ ਟਿਕਟ ਦੀ ਬਖਸ਼ਿਸ਼ ਕੀਤੀ ਅਤੇ ਸਾਡੇ ਸਿਰ 'ਤੇ ਹੱਥ ਰੱਖਿਆ। ਉਸ ਤੋਂ ਬਾਅਦ ਚਾਸਵਾਲ ਜ਼ੋਨ, ਜੋ ਕਿ ਬਾਈ ਨੰਬਰ ਜ਼ੋਨ ਹੈ, ਉਹਦੇ ਵਿੱਚ ਜਿੰਨੇ ਵੀ ਸੱਤ ਪਿੰਡ ਸਾਡੇ ਹੈਗੇ ਨੇ, ਮੇਰਾ ਨਗਰ ਕਣਸੂਹਾ ਖੁਰਦ, ਮਟੋੜਾ, ਰਾਜਪੁਰਾ, ਬਰੇ, ਵਜੀਦੜੀ, ਚਾਸਵਾਲ, ਨਾਨੋਵਾਲ, ਸੱਤੇ ਪਿੰਡਾਂ ਦੇ ਸਮੂਹ ਵੋਟਰਾਂ ਦਾ ਸਮੂਹ ਵੋਟਰਾਂ ਦਾ ਜੋ ਵੀ ਵੋਟ ਪਾਉਣ ਲਈ ਨਿਕਲੇ, ਭਾਵੇਂ ਕਿ ਉਹਨਾਂ ਨੇ ਕਿਸੇ ਵੀ ਪਾਰਟੀ ਨੂੰ ਪਾਈ, ਸਾਨੂੰ ਪਾਈ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਭਾਵੇਂ ਕਿਸੇ ਨੂੰ ਵੀ ਪਾਈ, ਸਾਰਿਆਂ ਦਾ ਧੰਨਵਾਦ, ਕਿਉਂਕਿ ਜੇ ਉਹ ਨਿਕਲੇ ਤਾਂ ਹੀ ਤਾਂ ਇਸ ਮੁਕਾਮ ਨੂੰ ਅਸੀਂ ਹਾਸਲ ਹੋਏ। ਜੇਕਰ ਵੋਟਰ ਹੀ ਨਾ ਆਵੇ ਵੋਟ ਪਾਉਣ ਤਾਂ ਕੀ ਜਿੱਤ ਕੀ ਹਾਰ। ਇਸ ਲਈ ਸਮੂਹ ਵੋਟਰਾਂ ਦਾ, ਜਿਨ੍ਹਾਂ ਨੇ ਲੋਕਤੰਤਰ ਨੂੰ ਜਿਉਂਦਾ ਰੱਖਿਆ ਅਤੇ ਆਪਣਾ ਫਤਵਾ ਦਿੱਤਾ ਅਤੇ ਸਾਨੂੰ ਲੜਨ ਦਾ ਮੌਕਾ ਦਿੱਤਾ ਅਤੇ ਜਿੱਤ ਦੀ ਬਖਸ਼ਿਸ਼ ਕਰਵਾਈ। ਸੋ ਮੈਂ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਕਹਿਣਾ ਚਾਹੂੰਗਾ ਕਿ ਜੋ ਜਿੱਤ ਆ ਇਹ ਇਹ ਸਾਡੀ ਕਾਂਗਰਸ ਪਾਰਟੀ ਦੀ ਜਿੱਤ ਆ, ਕਿਉਂਕਿ ਬ ਆਮ ਬੰਦਾ ਤਾਂ ਤੁਰਿਆ ਫਿਰਦਾ, ਇਹ ਜੋ ਜਿੱਤ ਹੈ ਪਾਰਟੀ ਦੇ ਨਾਂ 'ਤੇ ਜਿੱਤ ਆ, ਇਹ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ, ਇਹ ਵੋਟਰਾਂ ਦੀ ਜਿੱਤ ਆ ਮੇਰੇ ਹਲਕੇ ਦੀ, ਕਿਉਂਕਿ ਮੇਰਾ ਪੂਰਾ ਹਲਕਾ ਜੋ ਨਾਭਾ ਹਲਕਾ ਹਮੇਸ਼ਾ ਤੋਂ ਇਹ ਕਾਂਗਰਸੀ ਹਲਕਾ ਰਿਹਾ ਹੈ। ਚਲੋ ਕਈ ਵਾਰੀ ਹੋ ਜਾਂਦਾ, ਹਵਾ ਚੱਲਦੀ ਰਹਿੰਦੀ ਆ ਕਿ ਕਦੇ ਕਿਸੇ ਪਾਸੇ ਥੋੜ੍ਹੀ ਆ ਗਈ, ਕਦੇ ਕਿਸੇ ਪਾਸੇ ਤੋਂ, ਪਰ ਇਹ ਸਾਡਾ ਕਾਂਗਰਸੀ ਹਲਕਾ। ਸੋ ਇਹ ਵੋਟਰਾਂ ਨੇ ਸਾਬਤ ਕਰਤਾ ਕਿ ਆਉਣ ਵਾਲੀ ਜੋ ਸਰਕਾਰ ਆ ਦੋ ਹਜ਼ਾਰ ਸਤਾਈ ਦੀ, ਉਹ ਕਾਂਗਰਸ ਪਾਰਟੀ ਦੀ ਆਊਗੀ। ਸਾਡੇ ਮੰਤਰੀ ਸਾਹਿਬ ਦੁਬਾਰਾ ਜਿੱਤ ਕੇ ਫੇਰ ਐਵੇਂ ਲੋਕਾਂ ਦੀ ਸੇਵਾ ਕਰਨਗੇ ਜਿਵੇਂ ਉਹ ਪਹਿਲੋਂ ਕਰਦੇ ਰਹੇ ਨੇ। ਮੇਰਾ ਪੂਰਾ ਵਿਸ਼ਵਾਸ ਆ ਸਾਡੇ ਮੇਰੇ ਹਲਕੇ 'ਤੇ, ਮੇਰੇ ਸੱਤੇ ਪਿੰਡਾਂ 'ਤੇ, ਮੇਰੇ ਪੂਰੇ ਨਾਭੇ ਹਲਕੇ 'ਤੇ ਕਿ ਉਹ ਫੇਰ ਸਾਨੂੰ ਮੌਕਾ ਦੇਣਗੇ। ਹੁਣ ਦਿੱਤਾ ਜਿਵੇਂ ਉਹ ਦੇ ਰਹੇ ਨੇ, ਅਤੇ ਉਮੀਦ ਕਰਦੇ ਹਾਂ ਕਿ ਜੋ ਨਵੀਂ ਉਮੀਦ ਜਗਾਈ ਆ ਸਾਡੇ ਵੋਟਰਾਂ ਨੇ। ਸੋ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਤਾਂ ਕਿ ਜੋ ਸਾਨੂੰ ਉਹਨਾਂ ਨੇ ਮੌਕਾ, ਅਸੀਂ ਹਮੇਸ਼ਾ ਜਿੱਥੇ ਵੀ ਦਿਨ ਰਾਤ ਜਦੋਂ ਵੀ ਕੋਈ ਸਾਨੂੰ ਸੁਨੇਹਾ ਲਾਊ, ਅਸੀਂ ਉਹਨਾਂ ਦੀ ਸੇਵਾ 'ਚ ਤਤਪਰ ਰਹਾਂਗੇ। ਜਿੰਨੇ ਕੁ ਜੋਗੇ ਵੀ ਹੈਗੇ ਹਾਂ, ਜਿੱਥੇ ਕੋਈ ਹਾਕ ਮਾਰੂ ਅਸੀਂ ਖੜਾਂਗੇ। ਸਾਡਾ ਫਰਜ਼ ਬਣਦਾ ਜੀ, ਵੋਟਰਾਂ ਨੇ ਆਪਣੀ ਡਿਊਟੀ ਨਿਭਾ ਦਿੱਤੀ, ਹੁਣ ਸਾਡਾ ਫਰਜ਼ ਬਣਦਾ ਕਿ ਉਹ ਜਦੋਂ ਵੀ ਕਦੇ ਕਿਤੇ ਵੀ ਜੋ ਕੋਈ ਗੱਲ ਸਾਡੇ ਕਰਨ ਯੋਗ ਆ ਸੇਵਾ, ਜਿੱਥੇ ਵੀ ਉਹ ਬੁਲਾਉਣਗੇ ਅਸੀਂ ਹਾਜ਼ਰ ਹੋਵਾਂਗੇ, ਇਹ ਸਾਡਾ ਫਰਜ਼ ਬਣਦਾ। ਸੋ ਮੈਂ ਦੁਬਾਰਾ ਫੇਰ ਸਾਰੇ ਸਮੂਹ ਵੋਟਰਾਂ ਦਾ ਅਤੇ ਮੇਰੀ ਸੀਨੀਅਰ ਲੀਡਰਸ਼ਿਪ ਦਾ, ਕਾਂਗਰਸ ਪਾਰਟੀ ਦਾ, ਉਹ ਸੱਚੇ ਪਿਤਾ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦਾ ਹਾਂ।
ਇਹ ਸਨ ਸਾਬਕਾ ਸਰਪੰਚ ਦਿਲਬਰ ਸਿੰਘ ਜੀ। ਸਰਪੰਚ ਸਾਹਿਬ, ਇਹ ਦੱਸੋ, ਚਾਨਣਾ ਪਾਓ ਵੋਟਰਾਂ ਨੂੰ ਤੇ ਹੋਰਾਂ ਨੂੰ ਵੀ, ਕਿੰਨੇ ਚਿਰ ਦੇ ਤੁਸੀਂ ਪੋਲੀਟੀਕਲ ਲਾਈਨ 'ਚ ਆਏ ਹੋ, ਕੀ ਕਿੰਨਾ ਚਿਰ ਹੋਇਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਰਦਾਰ ਸਾਹਿਬ, ਗੱਲ ਪਤਾ ਕੀ ਹੈ ਜੀ, ਅਸੀਂ ਨਾ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਜਦੋਂ ਵੀ ਜਦੋਂ ਤੋਂ ਇਹ ਆਪਣਾ ਜੋ ਲੋਕਤੰਤਰ ਦੀ ਇਲੈਕਸ਼ਨ ਸਿਸਟਮ ਚੱਲਿਆ, ਉ ਉਦੋਂ ਤੋਂ ਅਸੀਂ ਕਾਂਗਰਸੀ ਹਾਂ। ਵੋਟ ਅਸੀਂ ਪਾਉਂਦੇ ਸੀ ਕਾਂਗਰਸ ਨੂੰ। ਫਿਰ ਸਾਡੇ ਇੱਕ ਸਮਾਂ ਆਇਆ, ਸਾਡੇ ਨਗਰ ਤੋਂ ਸਾਰਿਆਂ ਨੇ ਜੋ ਮੇਰੇ ਸਾਡੀ ਨਾਲ ਸਾਡੀ ਪਾਰਟ ਮੇਰੀ ਕਾਂਗਰਸ ਪਾਰਟੀ ਆ, ਉਹਦੇ ਵਿੱਚ ਸਾਡੇ ਪਰਿਵਾਰ, ਸਾਡੇ ਟਕਸਾਲੀ ਪਰਿਵਾਰ ਨੇ ਸ ਸਰਦਾਰ ਜਗਤਾਰ ਸਿੰਘ ਸਾਹਿਬ, ਉਹਨਾਂ ਦੇ ਪਿਤਾ ਜੀ ਸਰਦਾਰ ਬਖਸ਼ੀਸ਼ ਸਿੰਘ ਬਾਬਾ ਜੀ ਜੋ ਕਿ ਪੂਰੇ ਹੋ ਚੁੱਕੇ ਨੇ, ਅਤੇ ਹੋਰ ਸਾਡੇ ਸਮੂਹ ਸਰ ਹਰਿੰਦਰ ਸਿੰਘ ਲੰਬੜਦਾਰ ਸਾਹਿਬ, ਜ ਜਰਨੈਲ ਸਿੰਘ ਗਿੱਲ, ਸਾਬਕਾ ਸਰਪੰਚ ਬਹਾਲ ਸਿੰਘ, ਹੋਰ ਵੀ ਬਹੁਤ ਸਾਰੇ ਨਾਮ ਨੇ ਜਿਹੜੇ ਕਈ ਵਾਰੀ ਮਨ ਤੋਂ ਵਿਸਰ ਜਾਂਦੇ ਨੇ ਜੀ, ਪਰ ਉਹ ਹਮੇਸ਼ਾ ਸਾਡੇ ਨਾਲ ਨੇ, ਹੁਣ ਵੀ ਨਾਲ ਨੇ। ਉਹਨਾਂ ਸਾਰਿਆਂ ਨੇ ਸਾਡਾ ਭਰਪੂਰ ਸਹਿਯੋਗ ਦਿੱਤਾ। ਉਦੋਂ ਵੀ ਅਸੀਂ ਲੜ ਇਕੱਠਿਆਂ ਨੇ, ਉਹਨਾਂ ਨੇ ਹੀ ਮੈਨੂੰ ਅੱਗੇ ਕਰਕੇ ਵੀ ਤੂੰ ਇਲੈਕਸ਼ਨ ਲੜ।
ਇਲੈਕਸ਼ਨ ਲੜਾਈ ਅਤੇ ਅਸੀਂ ਜਿੱਤੇ। ਉਹ ਤੋਂ ਬਾਅਦ ਫਿਰ ਸਰਕਾਰ ਪਿੱਛੇ ਆਮ ਆਦਮੀ ਪਾਰਟੀ ਦੀ ਆ ਗਈ, ਕਿਉਂਕਿ ਅਸੀਂ ਟਕਸਾਲੀ ਕਾਂਗਰਸੀ ਹਾਂ, ਪਾਰਟੀ ਅਸੀਂ ਛੱਡ ਨਹੀਂ ਸਕਦੇ। ਅਸੀਂ ਨੇ ਸੋਚਿਆ ਵੀ ਵੀ ਹੁਣ ਹਾਲੇ ਨਾ ਵੀ ਆਹ ਸਮੇਂ ਦੇ ਵਿੱਚ ਜੇਕਰ ਕੋਈ ਇਹ ਪਾਰਟੀ ਦਾ ਬੰਦਾ ਜਿਹੜਾ ਇਹਦੇ ਨਾਲ ਜੁੜਿਆ ਵਾ ਉਹ ਆ ਜਾਵੇ ਤਾਂ ਸਾਡੇ ਸਹਿਮਤੀ ਹੋ ਗਈ, ਅਤੇ ਹੋਰ ਸਾਡੇ ਇੱਕ ਨੌਜਵਾਨ ਆ ਮੁੰਡਾ, ਉਹਨੂੰ ਸਰਪੰਚ ਬਣਾਇਆ ਗਿਆ ਤਾਂ ਕਿ ਲੋਕਾਂ ਦੇ ਕੰਮ ਹੁੰਦੇ ਰਹਿਣ। ਪਰ ਅਸੀਂ ਪਾਰਟੀ ਨਾਲ ਜੁੜੇ ਹੋਏ ਹਾਂ। ਸਾਨੂੰ ਹੁਣ ਦੁਬਾਰਾ ਜਦੋਂ ਇਲੈਕਸ਼ਨ ਆਈ ਤਾਂ ਪਾਰਟੀ ਨੇ ਬਲਾਕ ਸੰਮਤੀ ਟਿਕਟ ਦੀ ਕਿਰਪਾ ਕੀਤੀ ਅਤੇ ਅਸੀਂ ਲੜੇ। ਲੜਨਾ ਹੀ ਸੀ ਅਸੀਂ ਨੇ, ਕਿਉਂਕਿ ਜਦੋਂ ਪਾਰਟੀ ਦਾ ਸਾਨੂੰ ਹੁਕਮ ਆ ਤਾਂ ਹੁਕਮ ਸਿਰ ਮੱਥੇ ਮੰਨ ਕੇ ਅਸੀਂ ਮੈਦਾਨ 'ਚ ਉਤਰੇ ਹਾਂ ਅਤੇ ਲੋਕਾਂ ਨੇ ਵੀ ਸਾਡੀ ਪਿੱਠ ਨਹੀਂ ਲੱਗਣ ਦਿੱਤੀ। ਵਾਹਿਗੁਰੂ ਨੇ ਐਸੀ ਕਿਰਪਾ ਕਰੀ, ਸਾਰੇ ਜੋ ਸਾਡੇ ਇਲਾਕਾ ਨਿਵਾਸੀਆਂ ਨੇ ਮਿਹਰ ਭਰਿਆ ਹੱਥ ਰੱਖਿਆ ਸਾਡੇ 'ਤੇ, ਮੇਰੇ ਨਗਰ ਨਿਵਾਸੀਆਂ ਨੇ, ਅਤੇ ਅਸੀਂ ਮੈਦਾਨ ਫਤਿਹ ਕਰਕੇ ਤੁਹਾਡੇ ਸਾਹਮਣੇ ਆ ਜੀ।
ਸਰਪੰਚ ਸਾਹਿਬ, ਕਿੰਨੇ ਕੁ ਲੱਖ ਵੋਟਾਂ ਜਿੱਤੇ ਹੋ? ਕਿਹਦੇ ਨਾਲ ਮੁਕਾਬਲਾ ਸੀ ਤੁਹਾਡੇ? ਕਿੰਨੀਆਂ ਕੁ ਵੋਟਾਂ ਜਿੱਤੇ ਹੋ?
ਸਾਡਾ ਨਾ ਜੀ ਜੋ ਮੁਕਾਬਲਾ ਸੀ ਜੀ ਉਹ ਆਮ ਆਦਮੀ ਪਾਰਟੀ ਨਾਲ ਸੀ, ਕਿਉਂਕਿ ਉਸ ਅਸੀਂ ਇੱਕੋ ਪਿੰਡ ਤੋਂ ਜੀ ਦੋਨੇ ਕੈਂਡੀਡੇਟ, ਮੇਰੇ ਮਿਸਿਜ ਜਸਵਿੰਦਰ ਕੌਰ ਜੀ ਅਤੇ ਸ ਬੀਬਾ ਸਰਬਜੀਤ ਕੌਰ ਦੂਸਰੇ ਜੋ ਕੈਂਡੀਡੇਟ ਸੀਗੇ ਜੀ, ਉਹ ਆਮ ਆਦਮੀ ਪਾਰਟੀ ਤੋਂ ਅਤੇ ਮੇਰੇ ਮਿਸਿਜ ਕਾਂਗਰਸ ਪਾਰਟੀ ਵੱਲੋਂ ਸੀਗੇ ਜੀ। ਕੁੱਲ ਵੋਟ ਜੀ ਬਾਈ ਸੌ ਦੇ ਲਗਭਗ ਪੋਲ ਹੋਈ, ਕਿਉਂਕਿ ਕਈ ਕਾਰਨ ਹੋ ਜਾਂਦੇ ਨੇ ਜੀ ਵੀ ਵੋਟ ਥੋੜ੍ਹੀ ਜ਼ਰੂਰ ਘੱਟ ਪੋਲ ਹੋਈ, ਪਰ ਉਸ ਵੋਟ ਦੇ ਵਿੱਚੋਂ ਵੀ ਸਾਨੂੰ ਇੱਕ ਸੌ ਨੌ ਲਗਭਗ ਵੋਟਾਂ ਦੇ ਕਰੀਬ ਵੋਟਾਂ ਦੇ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ, ਜੇ ਜੋ ਕਿ ਇੰਨੀ ਥੋੜ੍ਹੀ ਵੋਟ ਪੋਲ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਲੀਡ ਮੰਨੀ ਜਾ ਸਕਦੀ ਹੈ ਜੀ, ਜੋ ਸੌ ਪਲੱਸ ਲੀਡ ਆ, ਕਿਉਂਕਿ ਬਹੁਤ ਸਾਰੇ ਕੈਂਡੀਡੇਟ ਨੇ ਕੋਈ ਦਸ ਨਾਲ, ਕੋਈ ਪੰਜ ਨਾਲ, ਕੋਈ ਸੱਤ ਨਾਲ, ਵੀਹ ਨਾਲ ਵੀ ਜਿੱਤਿਆ। ਪਰ ਇਹ ਕਾਂਗਰਸ ਪਾਰਟੀ ਦਾ, ਮੇਰੀ ਸੀਨੀਅਰ ਲੀਡਰਸ਼ਿਪ ਦੀ ਉਹ ਕਿਰਪਾ, ਇਹਨਾਂ ਲੋਕਾਂ ਦੀ, ਸਾਰੇ ਜੋ ਜਿਨ੍ਹਾਂ ਨੇ ਮਤਦਾਨ 'ਚ ਭਾਗ ਲਿਆ, ਸੱਤੇ ਮੇਰੇ ਜੋ ਨਗਰ ਨੇ, ਪਿੰਡ ਕਨਸੂਆ ਖੁਰਦ, ਚਾਸਵਾਲ, ਨਾਨੋਵਾਲ, ਬਰੇ, ਵਜੀਦੜੀ, ਮਟੋੜਾ, ਰਾਜਪੁਰਾ, ਜਿਨ੍ਹਾਂ ਨੇ ਕਿਰਪਾ ਕੀਤੀ, ਇਸ ਲਈ ਇਹ ਉਹਨਾਂ ਦੀ ਬਦੌਲਤ ਹੀ ਇਹ ਇੱਕ ਸੌ ਨੌ ਵੋਟਾਂ ਦੀ ਲੀਡ ਨਾਲ ਜੋ ਜਿੱਤ ਪ੍ਰਾਪਤ ਹੋਈ ਹੈ, ਨਹੀਂ ਨਹੀਂ ਸੰਭਵ ਸੀਗੀ। ਜੇਕਰ ਜੇਕਰ ਗੁੱਸਾ ਹੁੰਦਾ ਵੀ ਕਈ ਵਾਰੀ ਪਾਰਟੀ ਜਿ ਜਿਹਦੇ ਸਿਰ 'ਤੇ ਹੱਥ ਰੱਖ ਦੇਵੇ, ਪਾਰਟੀ ਮਾਂ ਹੁੰਦੀ ਹੈ ਜੀ, ਜਿਵੇਂ ਮਾਂ ਬੱਚੇ ਦੇ ਸਿਰ 'ਤੇ ਹੱਥ ਰੱਖਦੀ ਹੈ, ਕਿਉਂਕਿ ਸਾਰੀ ਜੋ ਕਾਂਗਰਸ ਆ ਸਾਡੀ, ਮੇਰੇ ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਜੀ ਧਰਮਸੋਤ ਸਾਹਿਬ ਅਤੇ ਬਾਬਾ ਹਰਵਿੰਦਰ ਸਿੰਘ ਖਨੌੜਾ ਸਾਹਿਬ, ਉਹਨਾਂ ਦਾ ਬੇਹੱਦ ਵਿਸ਼ਵਾਸ ਭਰੋਸਾ ਸੀਗਾ ਜੀ ਮੇਰੇ 'ਤੇ। ਹਾਲਾਂਕਿ ਮੈਨੂੰ ਖੁਦ 'ਤੇ ਇੰਨਾ ਭਰੋਸਾ ਨਹੀਂ ਸੀਗਾ, ਮੈਂ ਸੱਚੀ ਗੱਲ ਦੱਸਾਂ, ਕਿਉਂਕਿ ਉਹਨਾਂ ਦੇ ਭਰੋਸੇ ਦੀ ਬਦੌਲਤ ਹੀ ਮੈਂ ਇਹ ਜਿੱਤ ਹਾਸਲ ਅਸੀਂ ਮੈਂ ਮੇਰੇ ਮਿਸਿਜ ਇਹ ਜਿੱਤ ਹਾਸਲ ਕਰ ਸਕੇ ਨੇ। ਸੋ ਮੈਂ ਦੁਬਾਰਾ ਫੇਰ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਸ਼ੁਕਰਾਨਾ ਕਰਦਾ ਜੀ।
ਅ, ਹਾਂਜੀ, ਤੁਸੀਂ ਕੈਂਡੀਡੇਟ ਹੋ, ਤੁਸੀਂ ਜਸਵਿੰਦਰ ਦੀ ਜਿੱਤ ਪ੍ਰਾਪਤ ਕਰੀ ਆ, ਇਹਦੇ ਬਾਰੇ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਹਾਂਜੀ, ਮੈਂ ਵੋਟਰਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੇ ਸੱਤ ਪਿੰਡਾਂ ਦੇ ਵੋਟਰਾਂ ਨੇ ਮੈਨੂੰ ਵੋਟ ਪਾ ਕੇ ਜਿਤਾਇਆ ਹੈ, ਅਤੇ ਉਹਨਾਂ ਦਾ ਮੈਂ ਦੇਣਾ ਨਹੀਂ ਦੇ ਸਕਦੀ ਵੀ ਕਿਵੇਂ ਉਹਨਾਂ ਨੇ ਮੈਨੂੰ ਵੋਟ ਪਾ ਕੇ ਦਿੱਤਾ ਹੈ। ਹਾਲਾਂਕਿ ਉਹਨਾਂ ਨੂੰ ਮੈਂ ਜਾਣਦੀ ਵੀ ਨਹੀਂ ਸੀ ਕਦੇ। ਫਿਰ ਉਹਨਾਂ ਨੇ ਮੈਨੂੰ ਦੇਖਿਆ ਆਸੇ ਪਾਸੇ ਵੀ ਘੁੰਮਦੇ ਹੋਏ ਵੀ ਹਾਂ, ਸਾਡਾ ਵਿਸ਼ਵਾਸ ਹਾਸਲ ਕੀਤਾ ਅਸੀਂ ਉਹਨਾਂ ਦਾ, ਅਤੇ ਉਹਨਾਂ ਨੇ ਸਾਨੂੰ ਵੋਟ ਪਾ ਕੇ ਜਿਤਾ ਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਕੀ ਕਹਿਣਾ ਚਾਹੁੰਦੇ ਹੋ, ਕੰਮ ਕਿਵੇਂ ਕਰੋਗੇ ਇਲੈਕਸ਼ਨ ਵੋਟਾਂ ਦੇ ਜੀ, ਜਿਹਨਾਂ ਨੇ ਤੁਹਾਨੂੰ ਜਿਤਾਇਆ ਵੋਟਰਾਂ ਦੇ?
ਜੀ, ਉਹਨਾਂ ਦੇ ਜੋ ਵੀ ਪ੍ਰੋਬਲਮ ਹੋਊਗੀ, ਉਹ ਸਾਡੇ ਕੋਲ ਆਉਣਗੇ ਅਤੇ ਉਹਨੂੰ ਅਸੀਂ ਸੋਲਵ ਕਰਾਂਗੇ।
ਇਹ ਸਨ ਕੈਂਡੀਡੇਟ ਸੰਮਤੀ ਦੇ ਜਸਵਿੰਦਰ ਕੌਰ ਜੀ, ਕਣਸੂਹਾ ਖੁਰਦ। ਕੈਮਰਾਮੈਨ ਰਾਜੂ ਨਾਭਾ ਦੇ ਨਾਲ ਸ- ਸ਼ਮਸ਼ੇਰ ਸਿੰਘ ਖੇੜੀ ਸੋਢੀਆਂ, ਐਮ ਡੀ, RangliDuniyaLive ਚੈਨਲ।